ਗਰੀਬਾਂ ਦੇ ਹਾਲਾਤ ਦੇਖੀਦੇ ਆ ਤੇ ਮਨ ਭਰ ਆਉਂਦਾ ਏ। ਸਰਕਾਰਾਂ ਦੇ ਵੱਡੇ ਵੱਡੇ ਦਾਅਵੇ ਜਦੋਂ ਚਿੱਟੇ ਹਾਥੀ ਸਾਬਤ ਹੁੰਦੇ ਨੇ, ਸਕੀਮਾਂ ਤਾਂ ਬਹੁਤ ਲਿਆਉਂਦੇ ਨੇ ਗਰੀਬਾਂ ਵਾਸਤੇ, ਬਜਟ ਵੀ ਪਾਸ ਹੁੰਦਾ ਏ, ਪਰ ਉਹ ਜਿਹੜੀਆਂ ਸਕੀਮਾਂ ਏ ਉਹ ਕਾਗਜ਼ਾਂ ਦੇ ਵਿੱਚ ਹੀ ਦੱਬੀਆਂ ਰਹਿ ਜਾਂਦੀਆਂ ਨੇ। ਬੱਦਲ ਅਜੇ ਦੂਰ ਹੀ ਹੁੰਦਾ ਏ ਤੇ ਮਨ ਦੇ ਵਿੱਚ ਸੈਂਸਾ ਪੈ ਜਾਂਦਾ ਏ, ਬਰਸਾਤ ਆ ਗਈ ਏ ਤਾਂ ਹੁਣ ਸਾਡਾ ਕੀ ਬਣੂ।
ਰਾਤ ਜਦੋਂ ਵੀ ਬੱਦਲ ਆਉਂਦਾ ਵਾ, ਮੀਂਹ ਆਉਂਦਾ ਵਾ, ਸਾਨੂੰ ਡਰ ਹੁੰਦਾ, ਅਸੀਂ ਰਾਤ ਜਾ ਕੇ ਕੱਢਦੇ ਹਾਂ ਵੀ ਕਿਤੇ ਸਾਡੇ ਉੱਤੇ ਛੱਤ ਨਾ ਡਿੱਗ ਜੇ। ਰਾਤ ਇਸ ਤਰ੍ਹਾਂ ਹੀ ਆ ਵੀ ਦੋ ਵਕਤ ਦੀ ਰੋਟੀ ਆ ਜਿਹੜੀ ਅਸੀਂ ਉਹੀ ਖਾ ਲੈਂਦੇ ਹਾਂ, ਉਹ ਸਾਨੂੰ ਉਹ ਸਾਡਾ ਗੁਜ਼ਾਰਾ ਹੁੰਦਾ ਜਾਂਦਾ ਹੈ ਅਤੇ ਬਾਕੀ ਗੱਲ ਇਹ ਆ ਵੀ ਸਾਨੂੰ ਘਰ ਦਾ ਸਾਡਾ ਮਸਲਾ ਹੱਲ ਨਹੀਂ।
ਹੂੰ
ਜਦੋਂ ਵੋਟਾਂ ਲੈਣ ਆਉਂਦੇ ਆ, ਘਰ ਦੇ ਹਾਲਾਤ ਵੀ ਵੇਂਹਦੇ ਆ ਅਤੇ ਉਹ ਕਹਿ ਦਿੰਦੇ ਆ ਵੀ ਜੋ ਵੀ ਮਤਲਬ ਜ ਜਿਹੜੀ ਸਰਕਾਰ ਆਊਗੀ, ਅਸੀਂ ਉਹਨਾਂ ਅੱਗੇ ਤੁਹਾਡੇ ਵਾਸਤੇ ਹੀ ਬੇਨਤੀ ਕਰਾਂਗੇ ਵੀ ਇਹਨਾਂ ਦਾ ਜੋ ਵੀ ਮਸਲਾ ਹੱਲ ਘਰ ਦਾ ਹੋ ਜੇ, ਪਰ ਸਾਨੂੰ ਅੱਜ ਤੱਕ ਕੋਈ ਮਸਲਾ ਹੱਲ ਨਹੀਂ ਸਾਡਾ ਹੋਇਆ, ਸਾਨੂੰ ਕੋਈ ਸਹੂਲਤ ਨਹੀਂ ਮਿਲੀ ਸਰਕਾਰ।
ਹੂੰ
ਗੁਆਂਢੀਆਂ ਦੇ ਘਰੇ ਨਹਾਉਣਾ ਪੈਂਦਾ ਸੀ ਅਤੇ ਉਹ ਵੀ ਇਸ ਤਰ੍ਹਾਂ ਮਤਲਬ ਬੋਲਦੇ ਹੀ ਕਿਸੇ ਵੇਲੇ ਆਂਦੇ ਸੀ, ਇਹਨਾਂ ਦਾ ਤਾਂ ਰੋਜ਼ ਦਾ ਹੀ ਪਖੰਡ ਆ।
ਅੱਛਾ।
ਹਾਂਜੀ। ਇਸ ਇਸ ਘਰ ਦੇ ਵਿੱਚ ਮੈਨੂੰ ਆਈ ਨੂੰ ਬਾਈ ਸਾਲ ਹੋ ਗਏ ਆ ਅਤੇ ਇਹੀ ਹਾਲਾਤ ਆ ਜੋ ਮੈਂ ਆਈ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਦੋਂ ਗਰਾਊਂਡ ਜ਼ੀਰੋ ਤੇ ਜਾ ਕੇ ਗਰੀਬੀ ਰੇਖਾ ਦੇ ਹਾਲਾਤ, ਗਰੀਬਾਂ ਦੇ ਹਾਲਾਤ ਦੇਖੀਦੇ ਆ ਤੇ ਮਨ ਭਰ ਆਉਂਦਾ ਏ। ਸਰਕਾਰਾਂ ਦੇ ਵੱਡੇ ਵੱਡੇ ਦਾਅਵੇ ਜਦੋਂ ਚਿੱਟੇ ਹਾਥੀ ਸਾਬਤ ਹੁੰਦੇ ਨੇ, ਸਕੀਮਾਂ ਤਾਂ ਬਹੁਤ ਲਿਆਉਂਦੇ ਨੇ ਗਰੀਬਾਂ ਵਾਸਤੇ, ਬਜਟ ਵੀ ਪਾਸ ਹੁੰਦਾ ਏ, ਪਰ ਉਹ ਜਿਹੜੀਆਂ ਸਕੀਮਾਂ ਏ ਉਹ ਕਾਗਜ਼ਾਂ ਦੇ ਵਿੱਚ ਹੀ ਦੱਬੀਆਂ ਰਹਿ ਜਾਂਦੀਆਂ ਨੇ। ਗਰੀਬਾਂ ਤੱਕ ਜਿਹੜੀਆਂ ਉਹ ਸਹਾਇਤਾ ਜਾਂ ਜਿਹੜੀਆਂ ਸਹੂਲਤਾਂ ਏ ਉਹ ਨਹੀਂ ਪਹੁੰਚਦੀਆਂ। ਇਸੇ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ, ਪਿੰਡ ਭੋਜੀਆਂ ਵਿਖੇ ਅਸ- ਅੱਜ ਅਸੀਂ ਪਹੁੰਚੇ ਹਾਂ। ਤਾਂ ਅੱਜ ਤੁਹਾਨੂੰ ਇੱਕ ਐਸੇ ਗਰੀਬ ਪਰਿਵਾਰ ਦੀ ਜਿਹੜੀ ਦਾਸਤਾਨ ਦੱਸਣ ਜਾ ਰਹੇ ਹਾਂ। ਬੱਦਲ ਅਜੇ ਦੂਰ ਹੀ ਹੁੰਦਾ ਏ ਤੇ ਮਨ ਦੇ ਵਿੱਚ ਸੈਂਸਾ ਪੈ ਜਾਂਦਾ ਏ, ਬਰਸਾਤ ਆ ਗਈ ਏ ਤਾਂ ਹੁਣ ਸਾਡਾ ਕੀ ਬਣੇਗਾ। ਕਿਉਂਕਿ ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਉਹ ਘਰ ਦੇ ਜਿਹੜੇ ਹਾਲਾਤ ਨੇ ਉਹ ਦਿਖਾਏ ਜਾਣ। ਕੰਧਾਂ ਕਿੱਦਾਂ ਜਿਹੜੀਆਂ ਨੇ ਉਹ ਸੁਰਾਖ ਹੋਏ ਨੇ, ਬਾਲੇ ਜਿਹੜੇ ਨੇ ਟੁੱਟਣ ਵਾਲੇ ਨੇ। ਤੇ ਜਦੋਂ ਬਰਸਾਤ ਆਉਂਦੀ ਏ, ਇਹ ਕੋਠਾ ਜਿਹੜਾ ਚੋਂਦਾ ਏ, ਪਰਿਵਾਰ ਜਿਹੜਾ ਏ ਸਾਰੀ ਸਾਰੀ ਰਾਤ ਜਾਗ ਕੇ ਕੱਟਦਾ ਏ ਕਿ ਇਹ ਜਿਹੜੀ ਛੱਤ ਹੈ ਇਹ ਕਿਤੇ ਡਿੱਗ ਨਾ ਪਵੇ। ਆਪਾਂ ਪਰਿਵਾਰ ਦੇ ਨਾਲ ਵੀ ਗੱਲ ਕਰਦੇ ਹਾਂ, ਸਾਰੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਦਾਂ ਇਸ ਗਰੀ- ਅਹ ਗਰੀਬੀ ਦੇ ਵਿੱਚ ਉਹ ਰਹਿ ਰਹੇ ਨੇ। ਭੈਣ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਸਾਡਾ ਪਿੰਡ ਭੋਜੀਆਂ ਅਤੇ ਹਰਜਿੰਦਰ ਮੇਰਾ ਨਾਮ ਹੈ।
ਅਤੇ ਅਸੀਂ ਆਪਣੇ ਸਾਨੂੰ ਜਦੋਂ ਵੀ ਰਾਤ ਜਦੋਂ ਵੀ ਬੱਦਲ ਆਉਂਦਾ ਵਾ, ਮੀਂਹ ਆਉਂਦਾ ਵਾ, ਸਾਨੂੰ ਡਰ ਹੁੰਦਾ, ਅਸੀਂ ਰਾਤ ਜਾ ਕੇ ਕੱਢਦੇ ਹਾਂ ਵੀ ਕਿਤੇ ਸਾਡੇ ਉੱਤੇ ਛੱਤ ਨਾ ਡਿੱਗ ਜੇ। ਅਤੇ ਸਾਡੇ ਏਡੇ ਮਾੜੇ ਹਾਲਾਤ ਵੀ ਬੱਚਿਆਂ ਦੇ ਵੀ ਡਰ ਆਉਂਦਾ ਵਾ ਵੀ ਕਿਤੇ ਉੱਥੇ ਅੰਮ੍ਰਿਤਸਰ ਦੇ ਵਿੱਚ ਛੱਤ ਡਿੱਗਣ ਕਾਰਨ ਮੌ ਮੌਤ ਹੋ ਗਈ ਹੈ ਬੱਚੇ ਦੀ। ਸਾਨੂੰ ਉਹੀ ਡਰ ਉੱਦਣ ਤੋਂ ਅਸੀਂ ਆਪਣਾ ਪ੍ਰਣ ਧਾਰਿਆ ਵੀ ਅਸੀਂ ਵੀ ਕਿਸੇ ਵੀਰ ਭਰਾ ਨਾਲ ਸੰਪਰਕ ਕਰੀਏ ਕਿ ਸਾਨੂੰ ਸਾਡੀ ਮਦਦ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਅਤੇ ਸਾਡਾ ਵੀ ਮਸਲਾ ਹੱਲ ਹੋਵੇ, ਸਾਨੂੰ ਕਮਰਾ ਇੱਕ ਦੋ ਜਿਹਾ ਪਾ ਪਾ ਕੇ ਦੇ ਸਕਣ ਸਾਨੂੰ।
ਤੁਹਾਡਾ ਘਰ ਵਾਲਾ ਕੀ ਕੰਮ ਕਰਦਾ ਏ ਤੇ ਘਰ ਦੇ ਹਾਲਾਤ ਕਿੱਦਾਂ ਦੇ ਨੇ?
ਉਹ ਦਿਹਾੜੀ ਧੱਪਾ ਹੀ ਕਰਦੇ ਵਾ।
ਘਰ ਦੇ ਹਾਲਾਤ ਕਿੱਦਾਂ?
ਘਰ ਦੇ ਹਾਲਾਤ ਇਸ ਤਰ੍ਹਾਂ ਹੀ ਆ ਵੀ ਦੋ ਵਕਤ ਦੀ ਰੋਟੀ ਆ ਜਿਹੜੀ ਅਸੀਂ ਉਹੀ ਖਾ ਲੈਂਦੇ ਹਾਂ, ਉਹ ਸਾਨੂੰ ਉਹ ਸਾਡਾ ਗੁਜ਼ਾਰਾ ਹੁੰਦਾ ਜਾਂਦਾ ਹੈ ਅਤੇ ਬਾਕੀ ਗੱਲ ਇਹ ਆ ਵੀ ਸਾਨੂੰ ਘਰ ਦਾ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਹੂੰ। ਕਿੰਨੇ ਬੱਚੇ ਨੇ ਤੁਹਾਡੇ?
ਸਾਡੇ ਬੱਚੇ ਦੋ ਆ ਅਤੇ ਤਿੰਨ ਆ ਅਤੇ ਇੱਕ ਗੁੱਡੀ ਆ, ਦੋ ਗੁੱਡੀਆਂ ਅਤੇ ਇੱਕ ਕਾਕਾ ਵਾ।
ਹੂੰ।
ਹਾਂਜੀ।
ਜਦੋਂ ਕੋਈ ਵੀ ਸਰਕਾਰ ਬਣਦੀ ਏ, ਉਹ ਵੋਟਾਂ ਲੈਣ ਵਾਸਤੇ ਤੁਹਾਡੇ ਕੋਲ ਆਉਂਦੀ ਹੈ, ਤਾਂ ਤੁਸੀਂ ਉਹਨਾਂ ਨੂੰ ਆਪਣੇ ਘਰ ਦੇ ਹਾਲਾਤ ਨਹੀਂ ਦੱਸਦੇ?
ਹਾਂਜੀ, ਜਦੋਂ ਵੋਟਾਂ ਲੈਣ ਆਉਂਦੇ ਆ, ਘਰ ਦੇ ਹਾਲਾਤ ਵੀ ਵਹਿੰਦੇ ਆ ਅਤੇ ਉਹ ਕਹਿ ਦਿੰਦੇ ਆ ਵੀ ਜੋ ਵੀ ਮਤਲਬ ਜ ਜਿਹੜੀ ਸਰਕਾਰ ਆਊਗੀ, ਅਸੀਂ ਉਹਨਾਂ ਅੱਗੇ ਤੁਹਾਡੇ ਵਾਸਤੇ ਹੀ ਬੇਨਤੀ ਕਰਾਂਗੇ ਵੀ ਇਹਨਾਂ ਦਾ ਜੋ ਵੀ ਮਸਲਾ ਹੱਲ ਘਰ ਦਾ ਹੋ ਜੇ, ਪਰ ਸਾਨੂੰ ਅੱਜ ਤੱਕ ਕੋਈ ਮਸਲਾ ਹੱਲ ਨਹੀਂ ਸਾਡਾ ਹੋਇਆ, ਸਾਨੂੰ ਕੋਈ ਸਹੂਲਤ ਨਹੀਂ ਮਿਲੀ ਸਰਕਾਰ ਵੱਲੋਂ।
ਜਿਸ ਤਰ੍ਹਾਂ ਘਰ ਦੇ ਹਾਲਾਤ ਨੇ, ਅ, ਕਾਫੀ ਨਾਜ਼ੁਕ ਹਾਲਾਤ ਨੇ, ਤੇ ਇਸ ਨਾਜ਼ੁਕ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ ਨੇ ਵੀ ਨਹੀਂ ਮਦਦ ਕੀਤੀ?
ਨਹੀਂ, ਕੋਈ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਕੋਈ ਮਦਦ ਨਹੀਂ ਕੀਤੀ। ਉਹ ਵੀ ਇਸ ਤਰ੍ਹਾਂ ਹੀ ਮਤਲਬ ਕਿ ਵੀ ਦਿਹਾੜੀ ਧੱਪੇ ਵਾਲੇ ਸਾਡੇ ਵਰਗੇ ਭੈਣ ਭਰਾ ਵਾ।
ਹੂੰ। ਕਿ ਉਹਨਾਂ ਦੇ ਵੀ ਘਰਾਂ ਦਾ ਜਿਹੜਾ ਗੁਜ਼ਾਰਾ ਹੈ ਮਹਾ ਅਹ ਮਹਾ ਹੀ ਚੱਲਦਾ ਏ।
ਹਾਂਜੀ।
ਤੇ ਇਹ ਆ ਜਿਹੜਾ ਬੋਰ ਹੋਣ ਦਾ ਪਿਆ ਬਾਹਰ, ਇਹ ਵੀ ਕੋਈ ਕਰਵਾ ਕੇ ਦੇ ਰਿਹਾ ਹੈ ਤੁਹਾਨੂੰ?
ਹਾਂਜੀ, ਉਹ ਇਸ ਤਰ੍ਹਾਂ ਹੀ ਮਤਲਬ ਵੀ ਉਹ ਹੋਰ ਅਸੀਂ ਆਪਣਾ ਵੀ ਕਰਵਾਉਣ ਡਏ ਸੀ, ਕੁਛ ਝੋਨਾ ਲਾਇਆ, ਹੁਣ ਗੁਜ਼ਾਰਾ ਆਪਣਾ ਝੋਨਾ ਲਾ ਕੇ ਕੀਤਾ। ਕੁਛ ਉਹ ਸਾਨੂੰ ਆਂਦੇ ਵੀਰ ਭਰਾ ਵੀ ਚਲੋ ਤੁਹਾਨੂੰ ਅਸੀਂ ਜਿਹੜਾ ਬੋਰ ਦਾ ਸਮਾਨ ਆ, ਮੋਟਰ ਦਾ, ਉਹ ਤੁਹਾਨੂੰ ਅਸੀਂ ਦਵਾ ਦੇਵਾਂਗੇ ਅਤੇ ਤੁਹਾਡੇ ਵੀ ਚੱਲ ਘਰ ਦੇ ਵਿੱਚ ਪਾਣੀ ਆ ਜਾਊਗਾ।
ਜਦੋਂ ਪਹਿਲੋਂ ਪਾਣੀ ਨਹੀਂ ਸੀ ਘਰ ਦੇ ਵਿੱਚ, ਤਾਂ ਫਿਰ ਪਾਣੀ ਕਿੱਥੋਂ ਲੈ ਕੇ ਆਉਂਦੇ ਸੀ?
ਅਸੀਂ ਗੁਆਂਢੀਆਂ ਦੇ ਘਰੋਂ ਪਾਣੀ ਭਰਦੇ ਸੀ।
ਅ, ਭੈਣ ਮੇਰੀ ਇਹ ਧੀ ਮੁਟਿਆਰ ਆ, ਤਾਂ ਪਾਣੀ ਜਦੋਂ ਗੁਆਂਢੀਆਂ ਦੇ ਘਰ ਜਾ ਕੇ ਲ- ਲਿਆਉਣਾ ਕਿਸੇ ਟਾਈਮ ਤੇ, ਤੇ ਗੁਆਂਢੀ ਵੀ ਆਖਰ ਝਿੜਕਦੇ ਹੋਣਗੇ ਕਿ ਤੁਸੀਂ ਕੀ ਪਖੰਡ ਫੜਿਆ, ਰੋਜ਼ ਤੁਸੀਂ ਬਾਲਟੀਆਂ ਚੁੱਕ ਕੇ ਆ ਜਾਂਦੇ ਜੋ। ਤੇ ਜਿਹੜਾ ਨਹਾਉਣ ਧੋਣ ਦਾ ਪ੍ਰਬੰਧ ਉਹ ਕਿੱਦਾਂ ਦਾ ਸੀ?
ਉਹ ਵੀ ਇਸ ਤਰ੍ਹਾਂ ਜੇ ਪਾਣੀ ਘਰ ਭਰ ਲਈਦਾ ਸੀ ਅਤੇ ਬੱਚੇ ਘਰੋਂ ਨਾਲ ਲੈਂਦੇ ਨੇ ਅਤੇ ਗੁਆਂਢੀਆਂ ਦੇ ਘਰੇ ਨਹਾਉਣਾ ਪੈਂਦਾ ਸੀ ਅਤੇ ਉਹ ਵੀ ਇਸ ਤਰ੍ਹਾਂ ਮਤਲਬ ਬੋਲਦੇ ਹੀ ਕਿਸੇ ਵੇਲੇ ਆਂਦੇ ਸੀ ਇਹਨਾਂ ਦਾ ਤਾਂ ਰੋਜ਼ ਦਾ ਹੀ ਪਖੰਡ ਆ।
ਅੱਛਾ।
ਹਾਂਜੀ।
ਤੇ ਫਿਰ ਕਿੰਨਾ ਚਿਰ ਹੋ ਗਿਆ ਏ ਇਹੋ ਜਿਹੇ ਇਦਾਂ ਦੇ ਕਮਰੇ ਦੇ ਵਿੱਚ ਰਹਿੰਦਿਆਂ?
ਇਸ ਇਸ ਘਰ ਦੇ ਵਿੱਚ ਮੈਨੂੰ ਆਈ ਨੂੰ ਬਾਈ ਸਾਲ ਹੋ ਗਿਆ ਅਤੇ ਇਹੀ ਹਾਲਾਤ ਆ ਜੋ ਮੈਂ ਆਈ।
ਉਹ ਅਜੇ ਤੱਕ ਜਿਹੜੇ ਹਾਲਾਤ ਨੇ ਅਹ, ਸੁਧਰ ਨਹੀਂ ਸਕੇ ਘਰ ਦੇ?
ਨਹੀਂ ਜੀ, ਕੋਈ ਨਹੀਂ ਸੁਧਰ ਸਕਿਆ।
ਹੁਣ ਦਾਨੀ ਸੱਜਣਾ ਦੇ ਕੋਲੋਂ, ਕਿਉਂਕਿ ਐਨ ਆਰ ਆਈ ਵੀਰ ਬਥੇਰੇ ਨੇ ਜਿਹੜੇ ਸਮੇਂ-ਸਮੇਂ ਸਿਰ ਅਹ, ਗਰੀਬਾਂ ਦੀ ਬਾਂਹ ਫੜਦੇ ਨੇ, ਤੇ ਦਾਨੀ ਸੱਜਣ ਬਥੇਰੇ ਨੇ, ਐਨ ਆਰ ਆਈ ਵੀਰ ਬਥੇਰੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੋ ਹੀ ਕ- ਕਹਿਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਜੋ ਵੀ ਸਾਡਾ ਘਰ ਦਾ ਹਾਲਾਤ ਇਹਨਾਂ ਨੇ ਵੇਖੇ ਆ ਜਾਂ ਵੇਖਣੇ ਆ ਜਾਂ ਵੇਖ ਸਕੇ ਆ, ਅਤੇ ਸਾਨੂੰ ਘਰ ਦੇ ਹਾਲਾਤਾਂ ਵੱਲ ਵੇਖ ਕੇ ਸਾਡੀ ਜੋ ਵੀ ਮਦਦ ਆ ਜਾਂ ਇੱਕ ਜਾਂ ਦੋ ਕਮਰੇ ਸਾਨੂੰ ਪਾ ਕੇ ਦੇ ਸਕਦੇ ਆ ਅਤੇ ਸਾਡੀ ਇੰਨੀ ਬਹੁਤ ਮਿਹਰਬਾਨੀ ਕਰ ਸਕਦੇ ਆ।
ਅਹ, ਸਾਡੇ ਨਾਲ ਗੁੱਡੀਆ ਵੀ ਮੌਜੂਦ ਹੈ, ਆਪਾਂ ਉਹਨਾਂ ਨੂੰ ਵੀ ਪੁੱਛਦੇ ਹਾਂ। ਬੇਟਾ, ਕੀ ਨਾਮ ਤੇਰਾ?
ਮਨੀਸ਼ਾ।
ਅਹ, ਬੇਟਾ, ਪੜ੍ਹਦੇ ਜੋ?
ਨਹੀਂ, ਮੈਂ ਦਸ ਪੜ੍ਹ ਦਸ ਹੀ ਪੜ੍ਹੀ ਹਾਂ।
ਤੇ ਬੇਟਾ, ਅੱਗੇ ਕਿਉਂ ਨਹੀਂ ਪੜ੍ਹ ਸਕੇ?
ਗਰੀਬੀ ਦੇ ਕਾਰਨ ਮੈਂ ਅੱਗੇ ਪੜ੍ਹ ਨਹੀਂ ਸਕੀ।
ਤੇ ਬੇਟਾ, ਆਪਣਾ ਸੁਪਨਾ ਕੀ ਸੀ?
ਸੁਪਨਾ ਮੇਰਾ ਬਾਹਰ ਜਾਣ ਦਾ ਸੁਪਨਾ ਸੀ।
ਅੱਛਾ। ਅਹ, ਦਾਨੀ ਸੱਜਣ ਬਹੁਤ ਨੇ ਤੇ ਉਹਨਾਂ ਦੇ ਕੋਲੋਂ ਕੀ ਮੰਗ ਕਰਦੇ ਹੋ?
ਮੈਂ ਇਹੋ ਮੰਗ ਕਰਦੀ ਹਾਂ ਆਪਣੇ ਭਰਾਵਾਂ ਨੂੰ ਕਿ ਸਾਨੂੰ ਦੋ ਕਮਰੇ ਪੈ ਪਾ ਦੇਣ।
ਠੀਕ ਹੈ। ਸੋ ਬੇਟੀ ਨੇ ਵੀ ਕਿਹਾ ਕਿ ਮੇਰਾ ਸੁਪਨਾ ਸੀ ਪੜ੍ਹ ਕੇ ਬਾਹਰ ਜਾਣ ਦਾ, ਪਰ ਗਰੀਬੀ ਦੇ ਕਾਰਨ ਜਿਹੜਾ ਉਹ ਸੁਪਨਾ ਹੈ ਉਹ ਪੂਰਾ ਨਹੀਂ ਹੋ ਸਕਿਆ। ਸੋ ਅ, ਭੈਣ ਮੇਰੀ, ਤੁਹਾਡਾ ਕੋਈ ਸੰਪਰਕ ਨੰਬਰ ਹੋਵੇਗਾ ਤਾਂ ਉਹ ਜ਼ਰੂਰ ਵੀਡੀਓ ਦੇ ਵਿੱਚ ਦੱਸ ਦਿਓ, ਤਾਂ ਕਿ ਜਿਹੜੇ ਅ, ਦਾਨੀ ਸੱਜਣ ਨੇ ਉਹ ਤੁਹਾਡੇ ਨਾਲ ਸਿੱਧਾ ਅ, ਸੰਪਰਕ ਕਰਕੇ ਤੇ ਤੁਹਾਡੀ ਮਦਦ ਕਰ ਸਕਣ।
ਸਾਡਾ ਨੰਬਰ ਹੈਗਾ ਅਠਾਸੀ ਸੱਤ ਅਠਾਈ ਅਠਾਰਾਂ ਜ਼ੀਰੋ ਤਰਿਆਨਵੇਂ। ਇਹ ਅਸੀਂ ਨੰਬਰ ਤੁਹਾਨੂੰ ਦੇ ਅਠਾਸੀ ਸੱਤ ਅਠਾਈ ਅਠਾਰਾਂ ਜ਼ੀਰੋ ਤਰਿਆਨਵੇਂ, ਇਹੀ ਨੰਬਰ ਸਾਡਾ ਘਰ ਦਾ ਵਾ ਅਤੇ ਕੋਈ ਸਾਡੇ ਕੋਲ ਵੱਡਾ ਫੋਨ ਨਹੀਂ, ਇਹੀ ਫੋਨ ਆ ਸਾਡੇ ਕੋਲ ਛੋਟਾ।
ਫਿਰ ਦੁਬਾਰਾ ਬੋਲ ਦਿਓ।
ਇਹੋ ਹੀ ਨੰਬਰ ਅਸੀਂ ਦਿੱਤਾ ਵਾ। ਜੋ ਵੀ ਸਰਪੰਚ ਕਰਨਾ ਸਾਨੂੰ, ਜੋ ਵੀ ਕਿਸੇ ਨੇ ਮਦਦ ਸਹਾਇਤਾ ਕਰਨੀ ਆ, ਇਹੀ ਨੰਬਰ ਅਸੀਂ ਦੇ ਦਿੱਤਾ।
ਠੀਕ ਹੈ। ਸੋ ਨੰਬਰ ਸੰਗਤ ਜੀ ਦੱਸ ਦਿੱਤਾ ਹੈ ਭੈਣ ਨੇ ਕਿ ਇਹਦੇ ਨਾਲ ਸਿੱਧਾ ਜਿਹੜਾ ਸੰਪਰਕ ਕਰਕੇ ਆ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਜੋ। ਬੜੇ ਬੜੇ ਤਗੜੇ ਅਸੀਂ ਲੰਗਰ ਲਾ ਦਿੰਨੇ ਆ ਜਾਂ ਹੋਰ ਜਿਹੜੇ ਅਸੀਂ ਭੰਡਾਰੇ ਕਰਦੇ ਆ, ਪਰ ਉਹ ਜਿਹੜੇ ਲੰਗਰ ਜਾਂ ਜਿਹੜੇ ਭੰਡਾਰੇ ਨੇ ਉਹ ਸਫਲ ਪਤਾ ਕਦੋਂ ਹੁੰਦੇ ਨੇ? ਜਦੋਂ ਆਪਾਂ ਕਿਸੇ ਗਰੀਬ ਦੀ ਮਦਦ ਕਰਦੇ ਆ। ਕਿਉਂਕਿ ਇਹ ਜਿਹੜਾ ਪਰਿਵਾਰ ਹੈ, ਇਹ ਲੋੜਵੰਦ ਪਰਿਵਾਰ ਹੈ, ਇੱਕੋ ਹੀ ਕੋਠਾ ਹੈ। ਦੱਸਦੇ ਨੇ ਕਿ ਜਦੋਂ ਜੇ ਕਿਤੇ ਦੋ ਚਾਰ ਰਿਸ਼ਤੇਦਾਰ ਆ ਜਾਂਦੇ ਨੇ ਤਾਂ ਇੱਕੇ ਬੈੱਡ ਤੇ ਅਸੀਂ ਅਹ, ਸੌਂਦੇ ਆ। ਬੜੀ ਮੁਸ਼ਕਲ ਦੇ ਨਾਲ ਜਿਹੜਾ ਘਰ ਦਾ ਗੁਜ਼ਾਰਾ ਹੈ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਬਾਹਰ ਦੇ ਹਾਲਾਤ ਜਿਹੜੇ ਨੇ ਉਹ ਵੀ ਦਿਖਾ ਦਿੱਤੇ ਜਾਣ। ਘਰ ਦੀਆਂ ਦੀਵਾਰਾਂ ਤੱਕ ਨਹੀਂ ਹੈਗੀਆਂ।
ਜੇ ਦੀਵਾਰਾਂ ਹੈਗੀਆਂ ਨੇ ਤਾਂ ਉਹ ਕੱਚੀਆਂ ਨੇ ਤੇ ਉਹ ਵੀ ਮੀਂਹ ਦੇ ਕਾਰਨ ਜਿਹੜੀਆਂ ਨੇ ਉਹ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ। ਤੇ ਇੱਧਰ ਜਿਹੜੀ ਦੀਵਾਰ ਹੈ, ਇਹ ਬਿਲਕੁਲ ਨਹੀਂ ਹੈਗੀ। ਤੇ ਜਿਹੜਾ ਬਾਹਰ ਬੋਰ ਹੁੰਦਾ ਪਿਆ ਏ, ਉਹ ਵੀ ਕਿਸੇ ਦਾਨੀ ਸੱਜਣ ਨੇ ਉਹ ਕਰਵਾ ਕੇ ਦੇ ਰਿਹਾ ਏ, ਕਿਉਂਕਿ ਘਰ ਦੇ ਵਿੱਚ ਪਾਣੀ ਦਾ ਪ੍ਰਬੰਧ ਨਹੀਂ ਸੀ ਹੈਗਾ। ਪਰ ਸਰਕਾਰਾਂ ਜਿਹੜੀਆਂ ਨੇ ਬੜੇ ਬੜੇ ਤਗੜੇ ਵਾਅਦੇ ਕਰਦੀਆਂ ਨੇ, ਪਰ ਵਾਅਦੇ ਜਿਹੜੇ ਸਾਰੇ ਉਹਨਾਂ ਦੇ ਚਿੱਟੇ ਹਾਥੀ ਜਿਹੜੇ ਸਾਬਤ ਹੁੰਦੇ ਨੇ। ਸੋ ਬਹੁਤ ਲੋੜ ਹੈ ਇਸ ਪਰ ਬਹੁਤ ਲੋੜ ਹੈ ਇਸ ਪਰਿਵਾਰ ਨੂੰ ਮਦਦ ਦੀ ਤੁਹਾਡੀ। ਇਸ ਪਰਿਵਾਰ ਦੀ ਤੁਸੀਂ ਬਾਂਹ ਫੜੋ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।